ਖੁੱਲ੍ਹ ਕੇ ਤਾੜੀਆਂ ਮਾਰ ਦਿਓ ਬਾਈ ਵਾਸਤੇ ਯਾਰ।
ਲਓ ਜੀ, ਡਾਕਟਰ ਬਠਿੰਡੇ ਦਾ ਸਨਮਾਨ ਹੋ ਰਿਹਾ ਜੀ। ਦੁਬਾਰਾ ਭਰਾ ਸਾਡਾ ਗਰਾਊਂਡਾਂ ਦੇ ਵਿੱਚ ਵਾਪਸੀ ਕਰ ਰਿਹਾ ਤੇ ਭਰਾ ਨੂੰ ਬੈਸਟ ਆਫ ਲੱਕ ਹੈ ਤੇ ਲਲੌਦੇ ਦੇ ਖੇਡ ਮੇਲੇ ਤੇ ਪਹੁੰਚਿਆ ਹੋਇਆ। ਬਹੁਤ ਟਾਈਮ ਬਾਅਦ ਗਰਾਊਂਡਾਂ ਦੇ ਵਿੱਚ ਵਾਪਸੀ ਕੀਤੀ ਹੈ ਤੇ ਮਿਹਰ ਕਰੇ ਪ੍ਰਮਾਤਮਾ ਜੀ, ਦੁਬਾਰੇ ਫੇਰ ਭਰਾ ਸਾਡਾ ਉਦਾਂ ਹੀ ਖੇਡੇ ਜਿਵੇਂ ਪਹਿਲਾਂ ਖੇਡਦਾ ਸੀ। ਤੇ ਸਨਮਾਨ ਕੀਤਾ ਜਾ ਰਿਹਾ ਸਾਡੇ ਨਾਭੂਰਿਆਂ ਵੱਲੋਂ, ਭਰਾਵਾਂ ਵੱਲੋਂ, ਤੇ ਦੇਖ ਸਕਦੇ ਹੋ।
ਇਹ ਜੀ ਖਿੱਚ ਲਈ ਵੀਰੇ, ਇੱਕ ਸਾਡੇ ਕੋਲ ਰਹਿ ਜੂ ਯਾਰ। ਆਪਣੇ ਵਾਲੇ ਚ ਵੀ ਖਿੱਚ ਲਾ, ਇਹ ਚ ਖਿੱਚ ਲੈ, ਕੋਈ ਨਾ।
ਹਲੇ ਹਲੇ ਉਧਰ ਕਹਿੰਦੇ ਡਾਕਟਰ ਬਠਿੰਡੇ ਵਾਲੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ, ਜਿਹੜਾ ਭਰਾ ਕਹਿੰਦੇ ਲੰਮੇ ਸਮੇਂ ਤੋਂ ਬਾਅਦ ਗਰਾਊਂਡਾਂ ਦੇ ਵਿੱਚ ਦੁਬਾਰਾ ਵਾਪਸੀ ਕੀਤੀ ਹੈ, ਜਿਹਨੇ 911 ਵੀ ਜਿੱਤਿਆ, ਫੋਰਡ ਵੀ ਜਿੱਤਿਆ, ਗੱਡੀਆਂ ਵੀ ਜਿੱਤੀਆਂ ਨੇ, ਬੱਲੇ ਬੱਲੇ ਕਹਿੰਦੇ ਕਰਵਾਈ ਆ, ਕਈ ਮੋਟਰਸਾਈਕਲ ਜਿੱਤੇ ਆ। ਲੈ ਵੀ ਡਾਕਟਰ, ਬੈਸਟ ਆਫ ਲੱਕ ਆ ਬਈ ਸਾਡੇ ਚੈਨਲ ਵੱਲੋਂ, ਦੁਬਾਰਾ ਤੋਂ ਗਰਾਊਂਡਾਂ ਦੇ ਵਿੱਚ ਵਾਪਸੀ ਕਰੇ।
ਕੋਈ ਪੱਖਪਾਤ ਨਹੀਂ ਆ, ਸਭ ਤੋਂ ਵਧੀਆ ਚੀਜ਼ ਹੈ।
ਠੀਕ ਲੱਗਿਆ ਟੂਰਨਾਮੈਂਟ?
ਪੂਰਾ ਹੀ ਵਧੀਆ।
ਵਿਕਟ ਘੈਂਟ ਸੀ ਨਾ?
ਹੋਰ ਹਰ ਇੱਕ ਦੋ ਰਾਊਂਡ।
ਇਦਾਂ ਹੀ ਹੋਣਾ ਚਾਹੀਦਾ।